ਘਰ ਤੇ ਆਹੀ ਆ, ਮਾਸੀ ਨੇ ਕੀਤੀ ਹੋਣੀ ਆ ਗੱਲ।
ਕਿਹੜਾ ਬੂਹਾ ਖੜਕਾਈ ਜਾਂਦਾ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਉਹ ਤੁਹਾਡੇ ਮੰਮੀ ਨਾਲ ਗੱਲ ਹੋਈ ਕਿਰਾਏ ਤੇ ਕਮਰੇ ਵੱਲੋਂ?
ਮੰਮੀ ਨੇ ਮੰਮੀ ਨੇ ਤੇ ਕੋਈ ਗੱਲ ਨਹੀਂ ਕੀਤੀ, ਮੈਨੂੰ ਦੱਸਿਆ ਨਹੀਂ ਕੁਛ।
ਭਾਜੀ, ਆਂਟੀ ਨਾਲ ਮੇਰੇ ਅੱਜ ਹੀ ਗੱਲ ਹੋਈ ਆ, ਪੁੱਛ ਲਓ ਤੁਸੀਂ।
ਚਲ ਆਜੋ ਆਜੋ, ਚਲ ਆਜੋ ਆਜੋ,
ਘਰੇ ਆਂਟੀ?
ਅੰਦਰ ਹੀ ਆ। ਮੰਮੀ ਬਾਏ, ਮੰਮੀ ਬਾਈ ਜਾਉਣ ਲੱਗੇ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਆਂਟੀ, ਮਾਸੀ ਨੇ ਫੋਨ ਕੀਤਾ ਸੀ ਤੁਹਾਨੂੰ ਕੱਲ੍ਹ ਕਿਰਾਏ ਤੇ ਕਮਰੇ ਵੱਲੋਂ।
ਹਾਂ ਹਾਂ
ਮੰਮਾ ਕੰਮ ਚੱਲਣਾ ਵਾ ਕਿਤੇ, ਆ ਗਿਆ।
ਹਾਂ ਹਾਂ ਕੀਤਾ ਸੀ ਤੇਰੀ ਮਾਸੀ ਨੇ ਮੈਨੂੰ ਫੋਨ। ਅੱਛਾ, ਤੂੰ ਲੈਣਾ ਸੀ ਕਮਰਾ?
ਹਾਂਜੀ ਆਂਟੀ, ਮੈਂ ਪਠਾਨਕੋਟ ਤੋਂ ਹਾਂ ਅਤੇ ਪ੍ਰਾਈਵੇਟ ਨੌਕਰੀ ਕਰਦਾ ਅਤੇ ਇੱਥੇ ਟਰਾਂਸਫਰ ਕਰਤੀ ਉਹਨਾਂ ਨੇ।
ਅੱਛਾ, ਠੀਕ ਆ।
ਅਤੇ ਰੋਜ਼ ਤੁਹਾਨੂੰ ਪਤਾ ਅਪ ਡਾਊਨ ਹੁੰਦਾ ਨਹੀਂ ਆ, ਅਤੇ ਫਿਰ ਮੈਂ ਕਿਹਾ ਇੱਥੇ ਰਹਿ ਲੈਂਦੇ।
ਤੇ ਕਿੱਦਾਂ, ਮੈਰਿਡ ਆ ਤੂੰ?
ਹਾਂਜੀ ਹਾਂਜੀ ਆਂਟੀ, ਛੇ ਮਹੀਨੇ ਦੀ ਬੇਟੀ ਹੈ ਮੇਰੀ।
ਅੱਛਾ ਅੱਛਾ, ਤੇ ਤੂੰ ਇਕੱਲੇ ਨੇ ਰਹਿਣਾ ਇੱਥੇ ਫਿਰ ਫੈਮਿਲੀ ਨੇ?
ਨਹੀਂ ਆਂਟੀ, ਫੈਮਿਲੀ ਨਹੀਂ, ਮੰਮੀ ਮੇਰੇ ਠੀਕ ਨਹੀਂ ਰਹਿੰਦੇ ਅਤੇ ਵਾਈਫ ਫਿਰ ਮੰਮੀ ਨਾਲ ਰਹਿੰਦੇ ਆ, ਅਤੇ ਮੈਂ ਚਲੋ ਹਫ਼ਤੇ ਦੇ ਹਫ਼ਤੇ ਘਰ ਘੁਰ ਚਲ ਜਿਆ ਕਰਾਂਗੇ।
ਚਲੋ ਉਹ ਤੇ ਕੋਈ ਗੱਲ ਨਹੀਂ ਆ।
ਰੋਜ਼ ਆਉਣਾ ਜਾਣਾ ਔਖਾ, ਤੁਹਾਨੂੰ ਪਤਾ ਹੀ ਆ।
ਤੇ ਤੇਰੀ ਮਾਸੀ ਨੇ ਕਿਰਾਇਆ ਦੱਸ ਹੀ ਦਿੱਤਾ ਹੋਣਾ ਕਿੰਨਾ?
ਆਂਟੀ, ਮਾਸੀ ਨੇ ਤਾਂ ਮੈਨੂੰ ਦੱਸਤਾ, ਚਲੋ ਤੁਸੀਂ ਦੱਸ ਦਿਓ ਆਪਣੇ ਮੂੰਹੋਂ। ਮੈਂ ਵੀ ਤੁਹਾਨੂੰ ਪਤਾ ਪ੍ਰਾਈਵੇਟ ਲੱਗਾ ਵਾਂ।
ਮੈਂ ਤੇ ਕਾਕਾ ਪੰਜ ਹਜ਼ਾਰ ਰੁਪਇਆ ਲੈਂਦੀ ਆ। ਅੱਗੇ ਵੀ ਰਹਿ ਕੇ ਗਿਆ ਇੱਕ ਮੁੰਡਾ, ਤੇ ਪੰਜ ਹਜ਼ਾਰ ਉਹਦੇ ਕੋਲ ਲੈਂਦੀ ਕਮਰੇ ਦਾ, ਨਾਲ ਹੀ ਫਲੈਸ਼ ਬਾਥਰੂਮ ਹੈ, ਨਾਲ ਹੀ ਉੱਪਰ, ਤੇ ਵਿੱਚ ਬੈੱਡ ਲੱਗਾ ਆ, ਸੋਫਾ ਲੱਗਾ ਆ, ਹਰ ਚੀਜ਼ ਆ, ਤੈਨੂੰ ਕੋਈ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਆ। ਤੇ ਨਾਲ ਕਿਚਨ ਆ ਇੱਕ। ਰੋਟੀ ਤੁਹਾਡੀ ਆਪਣੀ ਹੋਊਗੀ, ਤੁਸੀਂ ਪਕਾ ਵੀ ਸਕਦੇ ਹੋ ਕਿਚਨ 'ਚ।
ਆਂਟੀ, ਮੈਂ ਕਿੱਥੇ ਰੋਟੀ ਪਕਾਉਣੀ ਆ, ਮੈਨੂੰ ਤਾਂ ਬਸ ਇੱਕ ਸ਼ੈਲਟਰ ਹੀ ਚਾਹੀਦਾ ਰਾਤ ਸੌਣ ਨੂੰ। ਅਤੇ ਪੰਜ ਹਜ਼ਾਰ ਰੁਪਇਆ ਆਂਟੀ ਥੋੜ੍ਹਾ ਜ਼ਿਆਦਾ ਜੇ, ਅਤੇ ਚਲੋ ਮਾੜੀ ਜਿਹੀ ਰਿਆਇਤ ਕਰੋ, ਮੇਰਾ ਵੀ ਸਰਦਾ ਜਾਊਗਾ। ਮੈਂ ਵੀ ਤੁਹਾਨੂੰ ਪਤਾ ਪ੍ਰਾਈਵੇਟ ਨੌਕਰੀ ਲੱਗਾ ਵਾਂ।
ਤੂੰ ਦੱਸ ਦੇ ਫਿਰ ਕਿੰਨੇ ਦੇ ਸਕਦਾ ਤੂੰ?
ਆਂਟੀ, ਮੈਂ ਤਾਂ ਸੋਚਿਆ ਚਲੋ ਤਿੰਨ ਕੁ ਹਜ਼ਾਰ ਰੁਪਈਆ ਕਿਰਾਇਆ ਹੋਊਗਾ ਅਤੇ ਚਲੋ ਮੇਰਾ ਟਾਈਮ ਨਿਕਲਦਾ ਜਾਊਗਾ।
ਤਿੰਨ ਹਜ਼ਾਰ ਤੇ ਕਾਕਾ ਥੋੜ੍ਹਾ ਆ। ਤੇ ਤੂੰ ਇੱਦਾਂ ਕਰ ਵੀ ਜੇ ਤੇ ਤੂੰ ਲੰਬਾ ਸਮਾਂ ਰਹਿਣਾ, ਪੰਜ ਛੇ ਮਹੀਨੇ। ਅੱਜ ਕੱਲ੍ਹ ਕੀ ਕਰਦੇ ਮੁੰਡੇ ਵੀ ਇੱਕ ਮਹੀਨਾ ਦੋ ਮਹੀਨਾ ਰਹਿੰਦੇ ਆ ਤੇ ਫੇਰ ਚਲ ਜਾਂਦੇ ਆ। ਤੇ ਜੇ ਤੇ ਤੂੰ ਛੇ ਕੁ ਮਹੀਨੇ ਰਹੇਂਗਾ ਤੇ ਕ ਪੈਂਤੀ ਸੌ ਰੁਪਇਆ ਤੂੰ ਦੇ ਦੀ, ਇਹ ਤੋਂ ਘੱਟ ਨਹੀਂ ਮੈਂ ਲੈ ਸਕਦੀ।
ਨਹੀਂ ਨਹੀਂ ਆਂਟੀ, ਰਹਿਣਾ ਤਾਂ ਮੈਂ ਚਾਰ ਪੰਜ ਮਹੀਨੇ ਚਲੋ ਹੈਗਾ। ਚਲੋ ਠੀਕ ਆ ਆਂਟੀ, ਮੈਂ ਪੈਂਤੀ ਸੌ ਰੁਪਇਆ ਤੁਹਾਨੂੰ ਦੇ ਦਿਆ ਕਰਾਂਗਾ।
ਹਾਂ, ਚੀਜ਼ ਤੇ ਤੈਨੂੰ ਇੰਨੀ ਵੀ ਨਹੀਂ ਲਿਆਉਣੀ ਪੈਣੀ, ਹਰ ਚੀਜ਼ ਹੈ ਵਿੱਚ ਲੱਗੀ।
ਠੀਕ ਆ ਆਂਟੀ, ਕਿੱਥੇ ਕਮਰਾ ਥੱਲੇ ਜੇ?
ਉਹ ਉੱਪਰ ਆ ਕਮਰਾ, ਚਲ ਆ ਜਾ, ਮੈਂ ਵਿਖਾ ਦਿੰਦੀ ਆ।
ਚਲੋ ਠੀਕ ਆ ਆਂਟੀ।
ਮੰਮੀ ਉੱਠ ਮਾੜਾ ਜਿਹਾ,
ਹਾਏ ਹਾਏ, ਕੀ ਹੋ ਗਿਆ ਆ?
ਮੇਰੀ ਗੱਲ ਸੁਣ, ਮੈਨੂੰ ਦੋ ਹਜ਼ਾਰ ਰੁਪਏ ਦੇ।
ਹੈ ਨਹੀਂ ਮੇਰੇ ਕੋ, ਕੀ ਕਰਨਾ ਤੂੰ?
ਉਹ ਮੈਂ ਬੂਟ ਲੈਣੇ ਮੰਮੀ।
ਬੂਟ ਲੈਣੇ ਆ?
ਆਹੋ, ਹੈ ਨਹੀਂ, ਉਹ ਪਾੜ ਗਏ ਆ, ਨਵੇਂ ਲੈਣੇ ਆ।
ਤੇ ਦਸ ਬੂਟ ਦੋ ਹਜ਼ਾਰ ਦੇ ਆਉਂਦੇ ਆ?
ਉਹ ਮੈਨੂੰ ਚਾਹੀਦੇ ਆ ਮੰਮੀ, ਜ਼ਰੂਰੀ ਆ।
ਹੈ ਨਹੀਂ ਮੇਰੇ ਕੋ, ਐਵੇਂ ਦਿਮਾਗ ਨਾ ਮੇਰਾ ਖਾ।
ਮੇਰੀ ਗੱਲ ਸੁਣ, ਹੈ ਨਹੀਂ ਕੀ ਮਤਲਬ? ਉਹ ਸਵੇਰੇ ਕਿਰਾਏਦਾਰ ਆਇਆ ਤੇ ਆਹੀਗਾ, ਤੂੰ ਕਿਰਾਏਦਾਰ ਕੋ ਪੈਸੇ ਲਏ ਹੋਣੇ ਆ।
ਵੇ ਮੈਂ ਨਹੀਂ ਲਏ ਅਜੇ, ਤੇ ਅੱਜ ਹੀ ਵਿਚਾਰਾ ਆਇਆ ਆ, ਆਪੇ ਦੇ ਦੂਗਾ ਦੋ ਦਿਨ ਬਾਅਦ।
ਮੰਮੀ ਤੂੰ ਪੈਸਾ ਨਹੀਂ ਉਹਦੇ ਕੋ ਕੋਈ ਵੀ ਲਿਆ?
ਨਹੀਂ।
ਮੰਮੀ ਮੇਰੀ ਗੱਲ ਸੁਣ, ਉਹਦੇ ਕੋ ਪੈਸਾ ਲੈਣਾ ਸੀ ਨਾ, ਉਹ ਤਾਂ ਸ਼ਕਲੋਂ ਹੀ ਚੋਰ ਜਿਹਾ ਲੱਗਣ ਡਿਆ ਸੀਗਾ, ਐਨਕ ਉਹਨੇ ਕਿਸ ਤਰ੍ਹਾਂ ਦੀ ਲਾਈ ਸੀ। ਇਹੋ ਜਿਹੇ ਲੁੱਟ ਪੁੱਟ ਕੇ ਗਾਂਹ ਜਾਂਦੇ ਆ, ਤੇਰੇ ਵਰਗੀ ਵਹਿੰਦੀ ਰਹਿੰਦੀ ਆ। ਤੂੰ ਉਹਦੇ ਕੋ ਕਿਰਾਇਆ ਲੈਣਾ ਸੀ ਨਾ। ਨਾਲੇ ਮੇਰੀ ਗੱਲ ਸੁਣ, ਕਿਹੜਾ ਤੂੰ ਨਵਾਂ ਬਿਜ਼ਨਸ ਖੋਲ ਕੇ ਬੈਠੀ ਆ, ਕਿਰਾਏ ਤੇ ਕਮਰੇ ਦਿੰਦੀ ਫਿਰਦੀ ਆ ਤੂੰ? ਮਹੀਨਾ ਰਹਿ ਕੇ ਅਗਲੇ ਗਾਂਹ ਜਾਂਦੇ ਆ ਤੇ ਪੈਸੇ ਵੀ ਨਹੀਂ ਦੇ ਕੇ ਜਾਂਦੇ।
ਵੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਉਹਦੀ ਮਾਸੀ ਮੇਰੀ ਸਹੇਲੀ ਆ, ਉਹਦਾ ਭਣੇਵਾਂ ਆ, ਉਹਨੇ ਦੇ ਦੇਣੇ ਆ ਪੈਸੇ। ਆਪ ਤੇ ਤੂੰ ਹੱਥੀਂ ਕੁਛ ਕਰਨਾ ਨਹੀਂ ਆ। ਮੈਂ ਵੀ ਹੁਣ ਦਾਲ ਫੁਲਕਾ ਚਲਾਉਣਾ ਕਿ ਨਹੀਂ ਕਰਦਾ? ਪੈਨਸ਼ਨ ਤੋਂ ਕੀ ਕੀ ਕਰਾਂ?
ਮੰਮੀ ਮੈਨੂੰ ਤੇਰੀ ਪੈਨਸ਼ਨ ਨਾਲ ਕੋਈ ਮਤਲਬ ਨਹੀਂ ਆ, ਮੈਨੂੰ ਪੈਸੇ ਚਾਹੀਦੇ ਚਾਹੀਦੇ ਆ।
ਮੇਰੇ ਕੋਲ ਹੈ ਨਹੀਂ ਫਿਰ ਪੈਸੇ, ਜਿੱਥੋਂ ਮਿਲਦੇ ਨਾ ਲੱਲਾਂ।
ਤੂੰ ਨਹੀਂ ਦੇਣੇ?
ਹੈ ਨਹੀਂ ਮੇਰੇ ਕੋਲ, ਨਾ ਮੈਂ ਦੇਣੇ ਹੀ ਆ।
ਚੱਲ ਠੀਕ ਆ ਫਿਰ, ਮੈਨੂੰ ਵੀ ਲੈਣੇ ਹੁੰਦੇ ਆ। ਹੋਰ ਵੀਰ ਕੀ ਹਾਲ ਆ?
ਬਸ ਵਧੀਆ ਵਧੀਆ ਭਾਜੀ, ਹੋਰ ਠੀਕ ਠਾਕ ਜੇ?
ਕਿੱਦਾਂ ਲੱਗਦਾ ਕਮਰਾ, ਠੀਕ ਲੱਗਾ?
ਕਮਰਾ ਤਾਂ ਭਾਈ ਠੀਕ ਆ।
ਅੱਛਾ, ਹੋਰ ਕੀ ਕਰੀ ਜਾਂਦੇ?
ਬਸ ਕੋਈ ਨਹੀਂ, ਅੱਜ ਪਹਿਲੇ ਦਿਨ ਸ਼ਿਫਟ ਹੋਇਆ, ਮੈਂ ਚੱਲ ਅੱਜ ਦਿਨ ਰੈਸਟ ਕਰ ਲੈਂਦੇ ਹਾਂ।
ਅੱਛਾ ਅੱਛਾ, ਉਹ ਨਾਲੇ ਮੰਮੀ ਦੱਸਣ ਦੀ ਸੀ ਵੀ ਕਿਰਾਇਆ ਨਹੀਂ ਦਿੱਤਾ।
ਸ਼ਾਮ ਨੂੰ ਜਾਣਾ ਮੈਂ ਘਰ ਨੂੰ।
ਮੰਮੀ ਨੇ ਕਿਹਾ ਸੀ ਐਡਵਾਂਸ ਦੀ ਗੱਲ ਕੀਤੀ ਸੀ ਮੰਮੀ ਆਂਦੀ ਮੈਂ।
ਨਹੀਂ ਭਾਜੀ, ਐਡਵਾਂਸ ਵਾਲੀ ਤਾਂ ਕੋਈ ਗੱਲ ਨਹੀਂ ਹੋਈ ਆਂਟੀ ਨਾਲ। ਹਾਂ, ਇਹ ਗੱਲ ਜ਼ਰੂਰ ਹੋਈ ਆ ਵੀ ਆਂਟੀ ਕਹਿੰਦੇ ਪੰਜ ਹਜ਼ਾਰ ਅਤੇ ਮੈਂ ਪੈਂਤੀ ਸੌ ਕਿਹਾ ਸੀ ਕਿਰਾਇਆ ਉਹਨਾਂ ਨੂੰ।
ਮੇਰੀ ਗੱਲ ਸੁਣ ਦੋਸਤ, ਮੰਮੀ ਨੂੰ ਤਾਂ ਪਤਾ ਨਹੀਂ ਲੱਗਦਾ। ਅੱਗੇ ਵੀ ਨਾ ਮੁੰਡੇ ਵੀਹ ਵੀਹ ਦਿਨ ਰਹਿ ਕੇ ਜਾਂਦੇ ਆ ਤੇ ਤਿੱਤਰ ਹੋ ਜਾਂਦੇ ਆ, ਕਿਰਾਇਆ ਕੁਰਾਇਆ ਨਹੀਂ ਦਿੰਦੇ, ਠੀਕ ਆ? ਤੇ ਤਾਂ ਕਰਕੇ ਮੈਂ ਕਹਿਣ ਡਿਆ ਵਾਂ, ਜੇ ਮੰਨ ਲਾ ਪੈਂਤੀ ਸੌ ਰੁਪਇਆ ਕਿਰਾਇਆ ਵਾ ਨਾ, ਤੂੰ ਇੱਦਾਂ ਕਰ, ਦੋ ਹਜ਼ਾਰ ਰੁਪਇਆ ਦੇ ਜਾ, ਪੰਦਰਾਂ ਸੌ ਰੁਪਇਆ ਤੂੰ ਬਾਅਦ 'ਚ ਦੇ ਦੀ ਜਦੋਂ ਮਹੀਨਾ ਹੋਊਗਾ। ਹੁਣ ਅੱਜ ਪੈਸਿਆਂ ਦੀ ਲੋੜ ਆ ਤਾਂ ਤੇਰੇ ਕੋਲ ਆਇਆ ਵਾਂ।
ਯਾਰ ਭਾਜੀ, ਅੱਜ ਤੇ ਨਹੀਂ ਜੇ ਪੈਸਿਆਂ ਦਾ ਕੋਈ ਹੱਲ ਹੋਣਾ, ਕਿਉਂਕਿ ਕੈਸ਼ ਮੇਰੇ ਕੋਲ ਘੱਟ ਵਾ, ਅਤੇ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਏ ਟੀ ਐਮ 'ਚ ਜਾ ਕੇ ਨਾ ਅੱਜ ਜਾਂ ਕੱਲ੍ਹ ਦੋ ਹਜ਼ਾਰ ਰੁਪਇਆ ਤੁਹਾਨੂੰ ਦੇ ਦਾਂਗਾ ਪਹਿਲੇ ਐਡਵਾਂਸ। ਟੈਨਸ਼ਨ ਨਾ ਲਓ ਤੁਸੀਂ।
ਯਾਰ ਉਹ ਤੇ ਤੇਰੀ ਗੱਲ ਠੀਕ ਆ, ਮੰਮੀ ਵੀ ਕਹਿਣ ਡਈ ਜਾਂ ਪਤਾ ਕਰਕੇ ਆ ਕਿਰਾਏ ਵੱਲੋਂ, ਕਹਿੰਦੀ ਮੈਂ ਠੀਕ ਨਹੀਂ, ਮੈਂ ਦਵਾਈ ਲੈਣ ਜਾਣਾ ਵਾ, ਤਾਂ ਮੈਂ ਆਇਆ ਹਾਂ ਮੰਮੀ ਦੀ ਗੱਲ ਸੁਣ ਕੇ। ਹੁਣ ਕੱਲ ਤੱਕ ਇਦਾਂ ਕਰ ਫਿਰ ਦੇ ਦੇਈਂ, ਠੀਕ ਆ?
ਕੋਈ ਨਹੀਂ ਭਾਜੀ, ਪਹੁੰਚ ਜਾਏਗਾ ਤੁਹਾਨੂੰ ਕਿਰਾਇਆ, ਤੁਸੀਂ ਟੈਨਸ਼ਨ ਨਾ ਲਓ।
ਚੱਲ ਠੀਕ ਆ, ਮੈਨੂੰ ਫੇਰ ਨਾ ਉੱਪਰ ਆਉਣ ਦੀ ਲੋੜ ਪਵੇ।
ਨਹੀਂ ਨਹੀਂ ਨਹੀਂ, ਪਹੁੰਚ ਜਾਏਗਾ, ਟੈਨਸ਼ਨ ਨਾ ਲਓ। ਯਾਰ ਆਹ ਬੰਦਾ ਮੈਨੂੰ ਠੀਕ ਜਿਹਾ ਨਹੀਂ ਲੱਗਦਾ। ਆਂਟੀ ਨੇ ਤਾਂ ਮੈਨੂੰ ਇੱਕ ਵਾਰੀ ਕਿਰਾਏ ਵੱਲੋਂ ਨਹੀਂ ਕਿਹਾ, ਹਾਲੇ ਮੈਂ ਆ ਕੇ ਬੈਠਾ ਹੀ ਹਾਂ ਅਤੇ ਆਉਂਦੇ ਕਿਰਾਇਆ ਮੰਗਣ ਲੱਗ ਪਿਆ। ਕੋਈ ਗੱਲ ਨਹੀਂ, ਐਡਵਾਂਸ ਤੇ ਕਾਕਾ ਮੈਂ ਦੇਵਾਂਗਾ, ਪਰ ਤੇਰੇ ਹੱਥ 'ਚ ਨਹੀਂ, ਤੇਰੀ ਮੰਮੀ ਨੂੰ ਦੇਵਾਂਗਾ ਐਡਵਾਂਸ, ਤੇਰਾ ਕੀ ਪਤਾ ਲੈ ਕੇ ਖਾ ਜਾਏ। ਨੈਕਸਟ।
ਰਾਹੁਲ,
ਹਾਂ ਮੰਮੀ,
ਚਲ ਆ ਹਾਂ ਮੇਰੇ ਨਾਲ ਬਾਜ਼ਾਰ,
ਕੀ ਕਰਨ ਜਾਣਾ ਵਾ?
ਕੁੜੀ ਨੇ ਆਉਣਾ ਆ ਤੇ ਮੈਂ ਕਿਹਾ ਉਹਦੇ ਲਈ ਸੂਟ ਸਾਟ ਲੈ ਆਈਏ ਕੋਈ।
ਅੱਛਾ ਮੰਮੀ, ਤੂੰ ਇਦਾਂ ਕਰ ਹਾਂ, ਤੂੰ ਘਰੇ ਰਹਿ, ਮੈਂ ਸੂਟ ਲੈ ਆਉਣਾ ਵਾ।
ਵੇ ਤੈਨੂੰ ਦੱਸ ਕੀ ਪਤਾ ਬੁੜੀਆਂ ਦੇ ਸੂਟਾਂ ਦਾ, ਮੈਂ ਜਾਨੀ ਆ ਨਾਲ।
ਕੋਈ ਨਹੀਂ, ਮੇਰੀ ਵਾਕਫ ਹੋਇਆ ਵਾ, ਉਹ ਲੇਡੀ ਜੀ ਆ, ਉਹਨੂੰ ਪੁੱਛ ਲਾਂਗਾ, ਸੂਟਾਂ ਵਾਲੀ ਆ।
ਨਹੀਂ ਨਹੀਂ, ਮੈਂ ਹੋਰ ਵੀ ਸਮਾਨ ਲਿਆਉਣਾ, ਚੱਲ ਆ ਮੇਰੇ ਨਾਲ।
ਉਹ ਇਦਾਂ ਕਰ, ਤੂੰ ਦੇ ਦੇ ਮੰਮੀ ਪੈਸੇ, ਮੈਂ ਆਪੇ ਜਾ ਕੇ ਲੈ ਆਵਾਂਗਾ, ਕੋਈ ਗੱਲ ਨਹੀਂ, ਤੂੰ ਕਾਹਲੀ ਖੇਚਲ ਕਰਨੀ ਆ, ਤੂੰ ਘਰੇ ਰਹਿ, ਮੈਂ ਲੈ ਆਵਾਂਗਾ।
ਚੱਲ ਵੇਖ ਲਈ ਫਿਰ, ਵਧੀਆ ਲਿਆਉਣਾ ਈ ਓ।
ਚੱਲ ਠੀਕ ਆ।
ਉਹ ਮੁੰਡੇ ਨੇ ਦਿੱਤੇ ਸੀ ਮੈਨੂੰ ਪੈਸੇ।
ਅੱਛਾ, ਦੇ ਤਾ ਕਿਰਾਇਆ ਉਹਨੇ?
ਆਹੋ, ਤਿੰਨ ਹਜ਼ਾਰ ਰੁਪਇਆ ਦਿੱਤਾ ਆ।
ਅੱਛਾ
ਤੇ ਆਹ ਲੈ ਫੜ ਤਿੰਨ ਹਜ਼ਾਰ ਰੁਪਇਆ, ਸੂਟ ਕੁੜੀ ਲਈ ਵਧੀਆ ਲਿਆਵੀਂ।
ਚੱਲ ਠੀਕ ਹੈ ਮੰਮੀ, ਬਹੁਤ ਤੁਸੀਂ ਘਰੇ ਤੇ ਮੈਂ ਲੈ ਕੇ ਆ ਗਿਆ ਜੀ, ਠੀਕ ਆ?
ਆਹੋ, ਤੇ ਨਾਲੇ ਮੇਰੀ ਗੱਲ ਸੁਣ ਲੈ, ਚਾਹ ਨਾ ਕੁਛ ਖਾਣ ਨੂੰ ਲੈ ਆਈ।
ਚਲੋ ਠੀਕ ਹੈ ਮੰਮੀ, ਮੈਂ ਚੱਲਾਂ ਫਿਰ।
ਛੇਤੀ ਆ ਜੀ, ਇਹ ਨਾ ਹੋਏ ਮੁੰਡਿਆਂ ਨਾਲ ਬਹਿ ਰਵੇਂ ਤੂੰ ਉੱਥੇ।
ਚੱਲ ਠੀਕ ਆ। ਚੱਲ ਠੀਕ ਹੈ ਮੰਮੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਆ ਗਈ ਸੰਦੀਪ?
ਹਾਂਜੀ, ਕੀ ਹਾਲ ਆ?
ਕਿਦੋਂ ਦੀ ਮੈਂ ਡੀਕਣ ਡਈ ਤੈਨੂੰ।
ਚਲੋ ਫਿਰ ਟਾਈਮ ਲੱਗ ਹੀ ਜਾਂਦਾ ਆਉਂਦਿਆਂ ਬੱਸਾਂ ਤੇ।
ਚਲ ਆ ਜਾ।
ਬਹਿ ਜਾ ਸੰਦੀਪ, ਮੈਂ ਪਾਣੀ ਲਿਆਵਾਂ।
ਨਹੀਂ ਮੰਮੀ, ਅੱਜ ਮੌਸਮ ਠੰਡਾ ਹੀ ਹੈ, ਪਾਣੀ ਨਹੀਂ ਪੀਣਾ।
ਤੇ ਪ੍ਰਾਹੁਣੇ ਨੂੰ ਵੀ ਲੈ ਆਉਂਦੀ ਨਾਲ।
ਤੁਹਾਨੂੰ ਪਤਾ ਫਿਰ ਕੰਮ ਤੇ ਵੀ ਜਾਣਾ ਹੁੰਦਾ ਤੇ ਛੁੱਟੀ ਘੱਟ ਹੀ ਮਿਲਦੀ ਉਹਨਾਂ ਨੂੰ।
ਆਹੋ, ਇਹ ਤੇ ਗੱਲ ਹੈਗੀ ਆ।
ਹਾਂਜੀ, ਤੇ ਉਹ ਕਿੱਥੇ ਰਾਹੁਲ?
ਉਹ ਤਾਂ ਇੱਥੇ ਬਾਜ਼ਾਰ ਹੀ ਗਿਆ ਸੀ, ਆ ਜਾਂਦਾ ਆ।
ਠੀਕ ਆ, ਉਹਨੂੰ ਦੱਸਿਆ ਸੀ ਨਾ ਮੈਂ ਆਉਂਦੀ ਆ?
ਆਹੋ, ਉਹਨੂੰ ਪਤਾ ਆ ਕਿ।
ਠੀਕ ਹੈ, ਮੈਂ ਫਿਰ ਜ਼ਿਆਦਾ ਟਾਈਮ ਨਾ ਲਾਏ ਤੇ ਮੈਂ ਵਾਪਸ ਵੀ ਜਾਣਾ ਵਾ।
ਨਹੀਂ ਨਹੀਂ, ਕਦੋਂ ਦਾ ਗਿਆ ਉਹਨੂੰ ਤੇ ਦੋ ਘੰਟੇ ਹੋ ਗਏ ਆ।
ਠੀਕ ਹੈ।
ਆਉਣ ਹੀ ਵਾਲਾ ਹੋਣਾ, ਕਿਤੇ ਆਉਂਦਾ ਹੀ ਹੋਣਾ।
ਹੋਰ ਤੁਸੀਂ ਦੱਸੋ, ਘਰ ਠੀਕ ਠਾਕ ਨਾ ਸਾਰੇ?
ਹਾਂ ਹਾਂ, ਠੀਕ ਆ। ਨਾਲੇ ਮੈਂ ਉੱਤੇ ਕਿਰਾਏਦਾਰ ਰੱਖ ਲਿਆ ਫੇਰ।
ਅੱਛਾ, ਚੰਗਾ ਮੁੰਡਾ?
ਆਹੋ ਆਹੋ, ਬੜਾ ਵਧੀਆ ਮੁੰਡਾ ਆ।
ਠੀਕ ਆ।
ਉਹਨੇ ਵੀ ਸਗੋਂ ਜਾਣਾ ਸੀ ਆਪਣੀ ਭੈਣ ਕੋਲ ਰੱਖੜੀ ਬਣਾਉਣ ਅੱਜ।
ਅੱਛਾ।
ਲੈ ਆ ਹੀ ਗਿਆ ਈ ਓ। ਰਾਹੁਲ, ਵੇ ਰਾਹੁਲ। ਚੱਲ ਮੈਂ ਬੇਨੀ ਆ ਸੰਦੀਪ ਨੂੰ। ਵੇ ਮੁੰਡਿਆ ਰਾਹੁਲ, ਵੇ ਉੱਠ ਜਾ, ਕਿੱਦਾਂ ਪੈ ਗਿਆ ਤੂੰ?
ਹੂੰ। ਆ ਮੰਮੀ।
ਵੇ ਸੰਦੀਪ ਆ ਗਈ, ਤੂੰ ਲੱਭੀ ਨੀ ਤੈਨੂੰ ਸੰਦੀਪ, ਇੱਥੇ ਆ ਗਿਆ ਮੂੰਹ ਚੁੱਕ ਕੇ ਸਿੱਧਾ ਹੀ।
ਉਹ ਮੈਨੂੰ ਨਹੀਂ ਮੰਮੀ ਪਤਾ ਲੱਗਾ।
ਡੱਫ ਕੇ ਆਇਆ ਤੂੰ ਅੱਜ?
ਆਹੋ, ਸੌਣ ਦੇ ਮੰਮੀ ਮੈਨੂੰ।
ਆ ਵੇ ਸੂਟ ਕਿੱਥੇ ਸੁੱਟਿਆ?
ਆਹ ਲਿਆਂਦਾ ਸੂਟ।
ਤੇ ਸਮਾਨ ਕਿੱਥੇ ਆ ਦੂਜਾ?
ਉਹ ਸਮਾਨ ਹੀ ਮੰਮੀ ਮੈਂ ਲਿਆਂਦਾ।
ਤੇ ਪੈਸੇ ਕਿੱਥੇ ਆ? ਆਹ ਸੂਟ ਲਿਆਂਦਾ?
ਪੈਸੇ ਮੰਮੀ।
ਵੇ ਆਹ ਸੂਟ ਲਿਆਂਦਾ ਤੂੰ? ਤੈਨੂੰ ਸ਼ਰਮ ਨਹੀਂ ਆਈ? ਆ ਕੀ ਦੋ ਤਿੰਨ ਸੌ ਦਾ ਸੂਟ ਚੁੱਕ ਲਿਆਇਆ ਤੂੰ? ਆਹ ਸੂਟ ਦੇਣਾ ਕੁੜੀ ਨੂੰ?
ਉਹ ਠੀਕ ਆ ਮੰਮੀ, ਵਧੀਆ ਸੀ, ਮੈਂ ਲੇਡੀਜ਼ ਨੂੰ ਪੁੱਛ ਲਿਆ ਸੀਗਾ।
ਸਵਾਹ ਵਧੀਆ ਆ ਆਪਣਾ, ਤੈਨੂੰ ਤਾਂ ਡੱਫਾਂ ਦਾ ਹੁੰਦਾ ਵੀ ਮੈਂ ਸ਼ਰਾਬਾਂ ਪੀ ਲਾਂ, ਤਾਂ ਹੀ ਤੇ ਮੈਂ ਤੈਨੂੰ ਪੈਸੇ ਦਿੰਦੀ ਨਹੀਂ ਆ, ਤਾਂ ਹੀ ਕਿਹਾ ਸੀ ਮੈਂ ਜਾਨੀ ਆ ਨਾਲ। ਮਨ ਹੀ ਖੱਟਾ ਕਰਕੇ ਰੱਖ ਦਿੱਤਾ ਆ।
ਮੰਮੀ, ਕੀ ਗੱਲ ਹੋਈ ਆ? ਕਿਉਂ ਬੋਲੀ ਜਾਂਦੇ ਆ ਨਾ? ਹਟਿਆ ਨਹੀਂ ਇਹ?
ਹੁਣ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਟਿਆ ਸਵਾਹ ਆ ਇਹ। ਇਹਦੇ ਹੱਥੋਂ ਤਾਂ ਮੈਂ ਬੜੀ ਦੁਖੀ ਆ। ਮੈਂ ਦਿੱਤਾ ਸੀ ਇਹਨੂੰ ਤਿੰਨ ਹਜ਼ਾਰ ਰੁਪਈਆ ਵੀ ਕੁੜੀ ਲਈ ਵਧੀਆ ਸੂਟ ਲੈ ਆਈ, ਚਾਹ ਨਾਲ ਕੁਛ ਖਾਣ ਨੂੰ ਲੈ ਆਈ। ਆਹ ਵੇਖ ਤੇ ਸਹੀ ਸੂਟ ਲਿਆ, ਪਤਾ ਨਹੀਂ ਤਿੰਨ ਚਾਰ ਸੌ ਦਾ ਸੂਟ ਕਿੱਥੋਂ ਚੁੱਕ ਲਿਆ ਓ।
ਮੰਮੀ, ਤੁਸੀਂ ਆਪ ਨਾਲ ਜਾਣਾ ਸੀ ਨਾ।
ਮੈਂ ਨਾਲ ਹੀ ਕਿਹਾ ਸੀ ਜਾਣ ਨੂੰ, ਕਹਿੰਦਾ ਸੀ ਨਾ ਜਾ, ਮੈਂ ਹੀ ਲੈ ਆਉਣਾ ਆ। ਅੱਜ ਉਹ ਮੁੰਡੇ ਕਿਰਾਏਦਾਰ ਕੋ ਪੈਸੇ ਲਏ ਸੀ ਐਡਵਾਂਸ ਵਿੱਚ।
ਇਹਨੂੰ ਤਾਂ ਬਸ ਪੈਸੇ ਚਾਹੀਦੇ ਆ ਤੇ ਪੀ ਆਉਣਾ ਉਹਨੇ, ਹੋਰ ਕੀ ਕਰਨਾ ਸੀ? ਜੇ ਨਾਲ ਜਾਂਦੀ ਫੇਰ ਨਹੀਂ ਕਰਨਾ ਏਦਾਂ।
ਇਹਨੇ ਤਾਂ ਪਤਾ ਨਹੀਂ ਕਦੋਂ ਸੁਧਰਨਾ ਹੈ ਮੁੰਡੇ ਨੇ, ਨਾ ਕੋਈ ਕੰਮ ਦੀ ਨਾ ਕਾਰ ਦੀ ਇਹਨੂੰ। ਸ਼ਰਾਬਾਂ ਪੀਣ ਦੀ ਵੀ ਸ਼ਰਾਬਾਂ ਪੀ ਲਾ, ਪੈਸੇ ਮਿਲੇ ਆ ਬਹਾਨੇ ਨਾਲ ਉਹ ਖਰਚ ਲਾ।
ਚੱਲ ਕੋਈ ਗੱਲ ਨਹੀਂ ਮੰਮੀ। ਚੱਲ ਮੰਮੀ, ਹੁਣ ਕੋਈ ਗੱਲ ਨਹੀਂ, ਪੀ ਆਇਆ ਵਾ ਤੇ ਫਿਰ ਕੀ ਕਰਨਾ ਵਾ? ਜੇ ਇੰਨਾ ਸ਼ੁਕਰ ਕਰੋ ਤਜਿੰਦਰ ਨਹੀਂ ਨਾਲ ਆਏ, ਜੇ ਉਹ ਨਾਲ ਆ ਜਾਂਦੇ ਨਾ ਮੇਰੀ ਬੇਇੱਜ਼ਤੀ ਹੋ ਜਾਣੀ ਸੀ। ਤੇ ਮੈਂ ਤਾਂ ਹੁਣ ਆਹ ਸੂਟ ਲੈ ਕੇ ਵੀ ਨਹੀਂ ਜਾ ਸਕਦੀ, ਉਹਨਾਂ ਕਹਿਣਾ ਆਹ ਸੂਟ ਦਿੱਤਾ ਵਾ।
ਉਹੀ ਤੇ ਮੇਰਾ ਤੇ ਮਨ ਹੀ ਖੱਟਾ ਹੋ ਗਿਆ ਸੂਟ ਵੱਲ ਵੇਖ ਕੇ। ਸਾਲ ਬਾਅਦ ਕਿਤੇ ਦੇਣ ਆਉਂਦਾ ਆ, ਉਹ ਵੀ ਕਿਤੇ ਚੱਜ ਦਾ ਸੂਟ ਨਹੀਂ ਲਿਆਂਦਾ ਇਹ ਮੁੰਡੇ ਨੇ। ਇੰਨੇ ਪੈਸੇ ਖਾ ਕੇ ਤੇ ਆ ਗਿਆ ਆ। ਮੈਂ ਤੇ ਬੜੀ ਦੁਖੀ ਹੋਈ ਇਹਦੇ ਤੋਂ।
ਆਂਟੀ ਜੀ, ਮੈਂ ਚੱਲਾਂ ਜੇ ਫਿਰ, ਮੈਂ ਨਾ ਉੱਤੇ ਕੁੰਡਾ ਲਾਤਾ, ਮੈਂ ਆ ਜਾਣਾ ਸ਼ਾਮ ਤੱਕ।
ਠੀਕ ਆ।
ਕੀ ਗੱਲ ਹੋਈ ਆਂਟੀ ਭਾਜੀ ਨੂੰ?
ਹੋਣਾ ਕੀ ਆ, ਸ਼ਰਾਬਾਂ ਪੀ ਕੇ ਤੇ ਆ ਗਿਆ ਆ। ਤੇਰੇ ਕੋਲ ਜਿਹੜੇ ਪੈਸੇ ਲਏ ਸੀ ਨਾ ਮੈਂ ਮੈਂ ਸੋਚਿਆ ਕੁੜੀ ਲਈ ਨਾ ਸੂਟ ਲਿਆਉਣੀ ਆ, ਕਹਿੰਦਾ ਮੈਂ ਹੀ ਆਪੇ ਲੈ ਆਉਣਾ ਆ। ਤੇ ਸੂਟ ਵੇਖਾਂ ਲਿਆਇਆ, ਚਾਰ ਪੰਜ ਸੌ ਦਾ ਸੂਟ ਹੀ ਉਹ, ਤੇ ਪੈਸੇ ਬਾਕੀ ਸਾਰੇ ਡੱਫ ਆਇਆ ਸ਼ਰਾਬਾਂ ਤੇ।
ਆਂਟੀ ਜੀ, ਇਹ ਤੇ ਚਲੋ ਤੁਹਾਡੇ ਘਰ ਦਾ ਮਸਲਾ, ਮੇਰਾ ਕਹਿਣਾ ਬਣਦਾ ਤੇ ਨਹੀਂ ਆ, ਪਰ ਵੀਰ ਅੱਜ ਮੈਂ ਤੈਨੂੰ ਮੁੰਡਿਆਂ ਨਾਲ ਸ਼ਰਾਬ ਪੀਂਦੇ ਵੇਖਿਆ ਨਾ ਤੇ ਮੈਨੂੰ ਚੰਗਾ ਨਹੀਂ ਲੱਗਾ। ਭੈਣਾਂ ਨੂੰ ਦਿੱਤਿਆਂ ਨਾ ਘਰ ਵਾਧਾ ਪੈਂਦਾ ਵਾ, ਪਰ ਆ ਜਿਹੜਾ ਤੂੰ ਕੰਮ ਕਰਨ ਡਿਆ ਇਹ ਚੰਗਾ ਨਹੀਂ ਹੈਗਾ।
ਮੈਂ ਤੇ ਆ ਮੁੰਡੇ ਤੋਂ ਨਾ ਬਹੁਤਾ ਹੀ ਦੁਖੀ ਆ।
ਚਲੋ ਆਂਟੀ, ਤੁਹਾਡੇ ਘਰ ਦਾ ਮਸਲਾ ਵਾ। ਚੰਗਾ ਆਂਟੀ, ਮੈਂ ਫਿਰ ਚੱਲਦਾ ਹਾਂ, ਮੈਂ ਲੇਟ ਹੋਣ ਡਿਆ ਜੀ।
ਚੰਗਾ। ਸੰਦੀਪ, ਆ ਵੇਖ ਲਾ ਕਿਰਾਏਦਾਰ ਜਿਹੜਾ ਪ੍ਰਾਈਵੇਟ ਨੌਕਰੀ ਕਰਨ ਡਿਆ ਆ, ਸਾਰੇ ਪਰਿਵਾਰ ਨੂੰ ਪਾਲਣ ਡਿਆ ਆ, ਤੇ ਇੱਕ ਆਹ ਵੇਖ ਲਾ, ਇਹ ਮੈਨੂੰ ਦੋ ਰੋਟੀਆਂ ਨਹੀਂ ਦੇ ਸਕਦਾ। ਮੈਨੂੰ ਤਾਂ ਕੋਈ ਆਸ ਹੀ ਹੈ ਨਹੀਂ ਇਹਦੇ ਤੇ।
ਮੰਮੀ, ਇਹ ਤਾਂ ਹੁਣ ਇਹਨੂੰ ਸਮਝ ਹੋਣੀ ਚਾਹੀਦੀ ਹੈ ਨਾ ਕਿ ਮੈਂ ਆਪਣੀ ਮਾਂ ਦਾ ਧਿਆਨ ਰੱਖਾਂ। ਰਾਹੁਲ, ਤੈਨੂੰ ਇੰਨਾ ਨਹੀਂ ਪਤਾ ਲੱਗਦਾ ਘਰ 'ਚ ਹੁਣ ਤੁਸੀਂ ਦੋਵੇਂ ਜਾਣੇ ਰਹਿੰਦੇ ਜੇ, ਜੇ ਕੱਲ ਨੂੰ ਮੰਮੀ ਨੂੰ ਕੁਝ ਹੋ ਗਿਆ ਤੇ ਕਿੰਨੇ ਸਾਂਭਣਾ ਵਾ? ਹੁਣ ਮੰਮੀ ਤੈਨੂੰ ਸਾਂਭਦੀ ਫਿਰੇ? ਮਾੜੀ ਮੋਟੀ ਤੇ ਅਕਲ ਕਰ, ਤੂੰ ਆਪਣਾ ਧਿਆਨ ਵੀ ਨਹੀਂ ਰੱਖ ਸਕਦਾ ਹੈਗਾ।
ਉਹ ਦੀਦੀ, ਮੈਨੂੰ ਪਤਾ ਨਹੀਂ ਲੱਗਾ, ਉਹ ਯਾਰ ਦੋਸਤ ਮੈਨੂੰ ਲੈ ਗਏ ਸੀਗੇ ਤੇ ਉਹਨਾਂ ਨੇ ਧੱਕੇ ਨਾਲ ਪਿਆਤੀ। ਤੇ ਜੇ ਮੈਨੂੰ ਪਤਾ ਹੁੰਦਾ ਮੈਂ ਨਹੀਂ ਪੀਂਦਾ। ਤੇ ਮੈਨੂੰ ਇੱਕ ਵਾਰੀ ਮਾਫ ਕਰ ਦਿਓ, ਮੈਂ ਇਸ ਤੋਂ ਬਾਅਦ ਸ਼ਰਾਬ ਨਹੀਂ ਪੀਂਦਾ।
ਅੱਗੇ ਤੋਂ ਧਿਆਨ ਰੱਖੀ ਇਸ ਗੱਲ ਦਾ।
ਚਲੋ ਦੀਦੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ ਤੇ ਮੰਮੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਮੈਂ ਇਸ ਤੋਂ ਬਾਅਦ ਨਹੀਂ ਸ਼ਰਾਬ ਪੀਂਦਾ ਤੇ ਨਾ ਹੀ ਕੋਈ ਗਲਤੀ ਕਰਾਂਗਾ।
ਚਲ
ਚੱਲ ਫਿਰ ਉੱਠ, ਆਪਣੀ ਭੈਣ ਕੋ ਰੱਖੜੀ ਬਣਾ ਲਾ।
ਚਲੋ ਮੰਮੀ।
ਚਲੋ ਮੰਮੀ, ਤੁਸੀਂ ਛੱਡੋ ਹੁਣ ਗੁੱਸਾ, ਆ ਜਾਓ।